ਸਰ, ਅੱਜ ਤੁਸੀਂ ਰੇਲਵੇ ਫਾਟਕ ਫਗਵਾੜਾ ਰੋਡ ਤੇ ਖੜੇ ਆ, ਕੀ ਕਾਰਨ ਹੈਗਾ ਔਰ ਕੀ ਗੱਲਬਾਤ ਹੈ?
ਇਹ ਇਸ ਤਰ੍ਹਾਂ ਸਰ, ਪਬਲਿਕ ਦੀ ਬਹੁਤ ਕੰਪਲੇਂਟ ਹੈ ਕਿ ਜਿਹੜਾ ਇਹ ਫਾਟਕ ਹੈ, ਜਿਹੜਾ ਗਵਰਨਮੈਂਟ ਕਾਲਜ ਤੋਂ ਪੁਰ ਹੀਰਾ ਚੌਂਕ ਨੂੰ ਜਾਂਦਾ ਹੈ, ਇਹਦੇ ਵਿੱਚ ਜਦੋਂ ਟ੍ਰੇਨ ਆਉਂਦੀ ਹੈ ਤੇ ਜਾਮ ਬਹੁਤ ਲੱਗ ਜਾਂਦਾ। ਔਰ ਇਹ ਜਾਮ ਲੱਗਣ ਦਾ ਕਾਰਨ ਕੀ ਸੀ ਕਿ ਜਿਹੜੀ ਗਵਰਨਮੈਂਟ ਕਾਲਜ ਸਾਈਡ ਤੋਂ ਟ੍ਰੈਫਿਕ ਆ ਰਹੀ ਹੈ, ਉਹ ਕੀ ਕਰਦੇ ਆ ਕਿ ਇੱਕ ਗੱਡੀ ਖੜੀ ਹੋ ਗਈ ਤੇ ਪਿੱਛੇ ਗੱਡੀਆਂ ਨਹੀਂ ਖੜੀਆਂ ਕਰਦੇ, ਉਹਦੀ ਸਾਈਡ ਤੇ ਲਿਆ ਕੇ, ਅੱਗੇ ਲਿਆ ਕੇ ਬਿਲਕੁਲ ਉਹ ਬੜਾ ਜਾਮ ਜਿਹਾ ਕਰਾਊਡ ਬਹੁਤ ਪੈਦਾ ਕਰ ਦਿੰਦੇ ਆ। ਉਧਰੋਂ ਜਿਹੜੀ ਰਹੀਮਪੁਰ ਚੌਂਕ ਤੋਂ ਟ੍ਰੈਫਿਕ ਆ ਰਹੀ ਹੈ, ਉਧਰੋਂ ਸੱਜੇ ਖੱਬੇ ਆ ਕੇ ਲੋਕ ਜਿਹੜਾ ਜਾਮ ਲਾ ਦਿੰਦੇ ਆ ਤੇ ਜਦੋਂ ਫਾਟਕ ਖੁੱਲਦਾ ਟ੍ਰੇਨ ਜਾਣ ਤੋਂ ਬਾਅਦ, ਉਹ ਦੋਨੋਂ ਧਿਰਾਂ ਬਹੁਤ ਕਾਹਲੀਆਂ ਪੈ ਜਾਂਦੀਆਂ, ਜਿਹਦੇ ਕਰਕੇ ਕਾਫੀ ਲੰਮਾ ਜਾਮ ਲੱਗਾ ਰਹਿੰਦਾ ਸੀ। ਅੱਜ ਅਸੀਂ ਇਸ ਚੌਂਕ ਦੇ ਜਿਹੜਾ ਰੇਲਵੇ ਕ੍ਰੋਸਿੰਗ ਹੈ, ਇੱਥੇ ਸਾਡੀ ਟ੍ਰੈਫਿਕ ਦੀ ਟੀਮ ਨੇ ਆ ਕੇ, ਤੁਸੀਂ ਹੈਰਾਨ ਹੋ ਜਾਓਗੇ, ਦਸ ਮਿੰਟ ਨਹੀਂ ਲੱਗੇ ਉਸ ਆ ਕੇ ਜਿਹੜੀ ਦਸ ਮਿੰਟ ਡਿਊਟੀ ਕੀਤੀ ਹੈ, ਇੱਕ ਵੀ ਵਹੀਕਲ ਅਸੀਂ ਰਹੀਮਪੁਰ ਚੌਂਕ ਤੋਂ, ਇੱਕ ਵੀ ਵਹੀਕਲ ਇਧਰੋਂ ਗਵਰਨਮੈਂਟ ਕਾਲਜ ਚੌਂਕ ਵੱਲੋਂ ਆ ਕੇ ਰੋਂਗ ਸਾਈਡ ਨਹੀਂ ਲੱਗਣ ਦਿੱਤਾ। ਟ੍ਰੇਨ ਚਲੀ ਗਈ ਹੈ, ਤੁਸੀਂ ਦੇਖ ਲਓ, ਕੋਈ ਜਾਮ ਨਹੀਂ ਲੱਗਾ। ਇਸ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪਲੀਜ਼ ਇਸ ਤਰ੍ਹਾਂ ਕਰਕੇ ਤੁਸੀਂ ਜਿਹੜੇ ਸ਼ਹਿਰ ਦੇ ਵਿੱਚ ਜਾਮ ਹੈ ਇਹ ਨਾ ਲਵਾਓ। ਕੋਈ ਫਰਕ ਨਹੀਂ ਪੈਂਦਾ ਅਗਰ ਅਸੀਂ ਦੋ ਮਿੰਟ ਖੜੇ ਹੋ ਜਾਂਦੇ ਹਾਂ। ਇੱਕ ਵਿਅਕਤੀ ਹੈ, ਉਹਨੇ ਸਾਡੇ ਹਾਜ਼ਰੀ ਦੇ ਵਿੱਚ ਵੀ, ਪੁਲਿਸ ਦੀ ਹਾਜ਼ਰੀ ਵਿੱਚ ਵੀ ਇੱਕ ਵਹੀਕਲ ਅੱਗੇ ਲੈ ਕੇ ਆਇਆ, ਉਹਦਾ ਅਸੀਂ ਜੋ ਬਣਦਾ ਚਲਾਨ ਉਹ ਕਰ ਰਹੇ ਹਾਂ। ਤੁਸੀਂ ਆਪਣਾ ਕੈਮਰਾ ਘੁਮਾ ਕੇ ਦੇਖੋ ਤੇ ਆਪਣੇ ਪੂਰੇ ਵਿਸ਼ਵਾਸ ਨਾਲ ਦੱਸੋ ਵੀ ਕੀ ਕੋਈ ਜਾਮ ਹੈਗਾ?
ਨਹੀਂ, ਕੋਈ ਕੋਈ ਜਾਮ ਨਹੀਂ ਹੈਗਾ।
ਦੇਖਿਓ ਤੁਸੀਂ। ਇਸੇ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਥੋੜਾ ਜਿਹਾ ਪੇਸ਼ੈਂਸ ਰੱਖੋ, ਹੌਸਲਾ ਰੱਖੋ, ਕੋਈ ਜਾਮ ਨਹੀਂ ਲੱਗਣਾ ਇੱਥੇ। ਆਰਾਮ ਨਾਲ ਆਓ, ਆਰਾਮ ਨਾਲ ਜਾਓ।
ਕੀ ਰੇਲਵੇ ਫਾਟਕ ਤੇ ਦੁਬਾਰਾ ਵੀ ਇੱਦਾਂ ਦਾ ਕਰੋਗੇ ਤੁਸੀਂ?
ਇਹ ਸਰ ਲਗਾਤਾਰ ਸਾਡਾ ਹੁਣ ਇਸ ਚੀਜ਼ ਤੇ ਫੋਕਸ ਹੈ। ਅਸੀਂ ਇਸ ਚੀਜ਼ ਤੋਂ ਹੁਸ਼ਿਆਰਪੁਰ ਦੇ ਲੋਕਾਂ ਨੂੰ ਨਿਜਾਤ ਦਵਾ ਕੇ ਫਿਰ ਸਾਹ ਲਵਾਂਗੇ ਅਸੀਂ।